ਸਾਰਿਆਂ ਨੂੰ ਸਵਾਗਤ ਆ ਤੁਹਾਡਾ YouTube channel Brar Jersey farm Jaito ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਜਰਸੀ ਵੱਛੀਆਂ ਤੇ HF ਗਾਵਾਂ ਲੈਣੀਆਂ ਬਾਈ। ਅੱਜ ਤੁਹਾਨੂੰ ਇੱਕ 11-12 ਮਹੀਨੇ ਉਮਰ ਆ ਵੀ, ਟੀਕਾ ਲਵਾਤਾ ਇਹਦੇ ਆਪਾਂ, AI ਹੋਈ ਹੋਈ ਆ, ਆਪਣੇ ਕੋਲ ਵੀਡੀਓ ਹੈਗੀ ਆ। ਦੰਦੋਂ ਖੀਰੀ ਆ ਵੱਛੀ। ਤੇ ਵੀਰੇ ਸ਼ਹਿਰ ਆਪਣਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਤੇ ਓਰੀਜਨਲ ਚਾਰ ਹੀ ਥਣ ਆ ਬਈ, ਕੋਈ ਫੋਟ ਛਾਣ ਨਹੀਂ। ਝੋਲੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਬਾਕੀ ਇਹ ਪੂਛ ਤੇ ਤਾਰਾਂ ਵੀ ਜੰਮੀਆਂ ਪਈਆਂ ਬਈ, ਕੱਲ੍ਹ ਦੀ ਤਾਰਾਂ ਕਰਦੀ ਸੀਗੀ ਤੇ ਟੀਕਾ ਆਪਣਾ ਲਵਾਇਆ ਹੋਇਆ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ, ਬਹੁਤ ਜਾਨ ਵਾਲੀ ਵੱਛੀ ਹੈ। ਜਿਹੜੇ ਵੀ ਬਾਈ ਨੇ ਲੈਣੀ ਉਹ ਸਕਰੀਨ ਥੱਲੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ। ਬਾਈ ਦੁਬਾਰਾ ਇੱਕ ਵਾਰ ਥਣ ਦਿਖਾ ਦਿੰਦੇ ਹਾਂ ਤੁਹਾਨੂੰ। ਸ਼ਹਿਰ ਜੈਤੋ ਆ ਬਈ, ਜ਼ਿਲ੍ਹਾ ਫਰੀਦਕੋਟ ਆ। ਨੰਬਰ ਆਪਣਾ 9781815150। ਤੇ ਵੱਛੀ ਦਾ ਮੁੱਲ 22,000 ਰੁਪਈਆ, ਦੰਦੋਂ ਖੀਰੀ ਹੈ ਜੀ, ਟੀਕਾ ਲੱਗਿਆ ਹੋਇਆ। ਪਰ ਆਪਾਂ ਖਾਲੀ ਕਰਕੇ ਦੇਣੀ ਆ, ਹਜੇ ਅੱਜ ਹੀ ਟੀਕਾ ਲੱਗਿਆ ਆਪਣੇ ਤੇ, ਉਹਦੀ ਵੀਡੀਓ ਨਾਲ ਪਾਵਾਂਗੇ। ਧੰਨਵਾਦ।